ਨੇਰੇ ਇਕੱਠੇ ਹੋ ਕੇ ਆਏ ਆ ਕੀ ਹੈਗਾ ਮਾਮਲਾ ਸਾਰਾ ਕੱਲ ਇਦਾਂ ਹੈ ਸਾਡੇ ਦਸੂਏ ਦੇ ਐਸੋਸੀਏਸ਼ਨ ਦੇ ਬੰਦੇ ਹੈਗੇ ਕਾਫੀ ਇਕੱਠੇ ਹੋ ਕੇ ਲੁਕਤੀ ਆਏ ਹੈਗੇ ਕੱਲ ਉੱਤੇ ਨਾ ਇੱਕ ਉਹਨਾਂ ਦਾ ਬੰਗਾਲੀ ਕਾਰਗਿਰ ਸੀ ਉਹ ਕਿੰਨਾ ਕੰਮ-ਕੰਮ 2 ਕਿਲੋ ਦੇ ਕਰੀਬ ਸੋਨਾ ਲੈ ਕੇ ਉਹ ਸਾਰਿਆਂ ਦਾ ਮਾਲਕ ਮਤਲਬ ਬਣ ਲਈ ਦਿੱਤਾ ਹੁੰਦਾ ਕਿਹੜੇ ਸੁਨਾਰਿਆਂ ਦਾ ਕਿੱਥੇ ਦੇ ਦਸੂਏ ਦੇ ਅੱਛਾ ਤੇ ਉਹ ਲੈ ਕੇ ਨਾ ਸਵੇਰੇ-ਸਵੇਰੇ ਦੌੜ ਗਿਆ ਤੇ ਸਾਨੂੰ ਕੱਲ ਉਹਨਾਂ ਦੇ ਫੋਨ ਆਏ ਸੀ ਤੇ ਅਸੀਂ ਇਹ ਕੋਈ ਨਹੀਂ ਜੀ ਆਜੋ ਅਸੀਂ ਸਵੇਰੇ ਸਾਰੇ ਇਕੱਠੇ ਹੋ ਕੇ एसवीएस ਐਸਕੂਜੀ ਆਰ ਨਾਲ ਮਿਲਾਂ ਲੈ ਚੰਦ람 ਬਾਜਨੇ ਸਾਨੂੰ ਆਸਵਾਸਨ ਦਿੱਤਾ ਕਿ ਇਹਦੇ ਬਾਰੇ ਚ ਜੋ ਵੀ ਬੰਦੀ ਕਾਰਵਾਈ ਕਰਾਂਗੇ ਉਹ ਉਹਨਾਂ ਨੇ ਇਮੀਡੀਏਟ ਐਸਐਚਓ ਦੋ ਸੂਬਾ ਨੂੰ ਆ ਨਿਰਦੇਸ਼ ਦਿੱਤਾ ਕਿ ਤੁਸੀਂ ਜਲਦੀ ਜਲਦੀ ਕਾਰਵਾਈ ਕਰੋ ਔਰ ਬੰਦਿਆਂ ਨੂੰ ਫੜੋ ਜਾਂ ਉਹਨਾਂ ਦੇ ਕੋਈ ਰਿਲੇਟਿਵ ਹੈਗਾ ਉਹਨਾਂ ਨੂੰ ਫੜੋ ਤੇ ਇਹਨਾਂ ਦਾ ਸੋਨਾ ਬਰਾਮਦ ਕਰੋ ਸਰ ਜਿਹੜੇ ਇਹ ਹੁਕਾਰੀ ਕਰਾ ਇਹਨਾਂ ਦਾ ਕੋਈ ਹੋਰ ਨਹੀਂ ਹੁੰਦਾ ਡਾਟਾ ਲਿੱਤਾ ਹੁੰਦਾ ਕਿੱਥੋਂ ਆਇਆ ਕੋਣ ਆ ਕੀ ਹੈ ਸਰ ਬੰਦਾ ਦਾ ਲਿੱਤਾ ਹੁੰਦਾ ਬਰ ਬੰਦਾ ਨਾ ਫਿਰਦੀ 15 20 ਸਾਲ ਤੋਂ ਕੰਮ ਕਰ ਰਿਹਾ ਹੈ ਹਾਂਜੀ ਦੇਖੋ ਉਹ ਇੱਥੇ ਦੇ ਬਸਿੰਦੇ ਹੋ ਜਾਂਦੇ ਹਾਂਜੀ ਇਹ ਵੀ ਨੇ ਕਈਆਂ ਲੋਕਾਂ ਨੇ ਬੋਰਡ ਤੇ ਬਣਾ ਲਏ ਆਧਾਰ ਕਾਰਡ ਇੱਥੇ ਬਣੇ ਹੈਗੇ ਪਰ ਉਹ ਕਿਸੇ ਦਾ ਕੀ ਪਤਾ ਕਦੋਂ ਕਿਸੇ ਦੇ ਮਨਚੇ ਖੋਟ ਆ ਜਾਣਾ ਹੈ ਨਾ ਤੇ ਇਸ ਕਰਕੇ ਦੂਜਾ ਕਾਂਡ ਹੋ ਗਿਆ ਜੀ ਪਹਿਲੇ ਇੱਕ ਹਸਤੇ ਹੋਇਆ ਸੀ ਤੁਹਾਡੇ ਬੋਟ ਕਾਂਡ ਸਰ ਆਲ ਓਵਰ ਪੰਜਾਬ ਚ ਹੋ ਰਿਹਾ ਹੈ ਹੈ ਨਾ ਤੇ ਇਹਦਾ ਵੀ ਕੀ ਕਰਸੇ ਜਦੋਂ 15 20 ਸਾਲ ਤੇ ਬੰਦਾ ਕੰਮ ਕਰ ਰਿਹਾ ਇਸ ਨਾਲ ਤਾਂ ਪਾਉਣ ਵਾਸਤੇ ਕੀ ਸੋਚਿਆ ਇਹਨਾਂ ਨੇ ਉਹਨਾਂ ਦੇ ਬਾਰੇ ਦੇ ਅਸੀਂ ਪੰਜਾਬ ਲੈਵਲ ਦੀ ਮੀਟਿੰਗ ਕਰਾਂਗੇ ਅੱਗੇ ਵੀ ਮੀਟਿੰਗਾਂ ਹੁੰਦੀਆਂ ਰਹੀਆਂ ਤੇ ਇਹ ਵੀ ਅਸੀਂ ਤਾਂ ਕਹਿੰਦੇ ਵੀ ਆਇਡੈਂਟੀਫਿਕੇਸ਼ਨ ਲਾਓ ਇਹਨਾਂ ਨਾਲ ਸਾਨੂੰ ਮਿਲ ਕੇ ਸਾਰਿਆਂ ਨੂੰ ਕੰਮ ਕਰਨਾ ਚਾਹੀਦਾ ਪੁਲਿਸ ਪੁਲਿਸ ਨੂੰ ਵੀ ਨਾਲ ਸਾਡੇ ਨਾਲ ਕੰਮ ਕਰਨਾ ਚਾਹੀਦਾ ਕਿਪੋ ਵੀ ਇਹਨਾਂ ਦੀ ਆਇਡੈਂਟੀਫਿਕੇਸ਼ਨ ਲੈ ਕੇ ਟ੍ਰੇਸ ਆਊਟ ਕਰੇ ਇਹਨਾਂ ਨੂੰ ਔਰ ਇਹਦਾ ਵੀ ਇਹ ਜਿਹੜੇ ਬੰਗਾਲੀ ਹੁੰਦੇ ਨੇ ਜੀ ਨਿੱਤ ਨਵੇਂ ਛੋਟੇ ਛੋਟੇ ਬੱਚੇ ਲੈ ਕੇ ਆਏ ਹਾਂ ਹਾਂ ਇਹਨਾਂ ਉਹ ਪਤਾ ਨਹੀਂ ਲੱਗਦਾ ਕੌਣ ਕਿੰਨੂ ਲੈ ਰਿਹਾ ਇਹ ਸਹੀ ਕਲੈਰੀਫਾਈ ਕਲੈਰੀਫਾਈ ਕਰਦੇ ਆ ਆਪਾਂ ਪ੍ਰਸ਼ਾਸਨ ਕੋਲ ਇਹ ਵੀ ਅਸੀਂ ਇਹ ਮੰਗ ਕਰਦੇ ਆ ਕਿ ਇਹਦਾ ਜਲਦੀ ਜਲਦੀ ਹੱਲ ਹੋਵੇ ਕਿ ਆਣ ਵਾਲੇ ਟਾਈਮ ਤੇ ਦੇਖੋ ਸਨਿਆਰੇ ਬੜੇ ਸੋਪਾ ਟਾਰਗੇਟ ਹੋ ਗਏ ਹਰ ਜਗ੍ਹਾ ਨਾਲ ਦੇਖੋ ਡਕੈਤੀਆਂ ਹੋ ਰਹੀਆਂ ਔਰ ਇਹ ਜਿਹੜੇ ਨਿਤ ਨਵੀਆਂ ਸੋਨਾ ਲੈ ਕੇ ਦੌੜ ਰਹੇ ਆ ਕੋਈ ਲਿਖਾ ਪੜੀ ਹੈ ਨਹੀਂ ਇਹਨਾਂ ਦੀ ਕੋਈ ਪਤਾ ਨਹੀਂ ਕਿਤੇ ਦੌੜ ਜਾਂਦੇ ਲਵਦੇ ਹੀ ਨਹੀਂ ਤੇ ਮੈਕਸਿਮ ਬੰਗਾਲੀ ਯੂਪੀ ਦੇ ਵੀ ਹੈਗੇ ਵਿਚ ਲੋਕ ਮਰਾਠੇ ਵੀ ਹੈਗੇ ਤੋ ਇਹ ਕਰਕੇ ਅਸੀਂ ਇੱਕ ਅੰਦੇ ਪ੍ਰਸ਼ਾਸਨ ਨੂੰ ਇਹਦੇ ਤੇ ਨਮ ਕੇ ਲਾਈ ਦਵਾਂ ਇਸ ਦਾ ਠੀਕ ਹੈ ਸਰ ਜੀ ਸਰ ਫਿਰ ਤੋਂ ਸੁਣਿਆ ਜਿਦਾ ਇੱਕ ਮਾਮਲਾ ਹੋਇਆ ਸੀਗਾ ਅੱਜ ਸੁਨਿਆਰੇ ਵਾਲੇ ਇੱਥੇ ਆਏ ਕਿ ਹੈ ਰਸਾ ਬੰਦ ਇਹ ਹੁਣੇ ਮੇਰੇ ਧਿਆਨ ਵਿੱਚ ਆਇਆ ਵੀ ਇੱਥੇ ਜਿਹੜੇ ਸੁਨਿਆਰੇ ਨੇ ਉਹਨਾਂ ਨੇ ਕੋਈ ਆਪਣਾ ਜਿ ਕੰਮ ਕਰਨ ਵਾਸਤੇ ਬੰਦਾ ਰੱਖਿਆ ਹੋਇਆ ਸੀ ਉਹ ਇਹਨਾਂ ਦਾ ਕਾਫੀ ਜਿਹੜਾ ਸਮਾਨ ਜਿਹੜਾ ਸੋਨਾ ਹੈ ਉਹ ਲੈ ਕੇ ਇੱਥੋਂ ਚੋਰੀ ਕਰਕੇ ਭੱਜ ਗਿਆ ਐ ਇਮੀਡੀਏਟਲੀ ਅਫੇਅਰ ਦਰਜ ਕਰਿਆ ਅਤੇ ਦਰਜ ਕਰਕੇ ਇੱਕ ਸਪੈਸ਼ਲ ਟੀਮ ਜਿਹੜੀ ਹੈ ਉਹ ਬਣਾ ਕੇ ਦੋਸ਼ੀ ਨੂੰ ਫੜਨ ਵਾਸਤੇ ਰਵਾਨਾ ਕੀਤੀ ਜਾ ਰਹੀ ਹੈ ਸਰ ਉਹ ਪਤਾ ਕਿੰਨਾ ਸੀ ਜਿਹੜਾ ਪ੍ਰਮਾਣ ਅਸਾਈ ਤੇ ਨਾ ਦੱਸਿਆ ਵੀ 2 ਕਿਲੋ ਸੋਨਾ ਲੈ ਕੇ ਬਾਕੀ ਜਿਹੜੀ ਤਫतीश ਦੇ ਵਿੱਚ ਕੁਝ ਬੰਦੇ ਹੋਰ ਵੀ ਹੋਣਗੇ ਜਿਹਨਾਂ ਦਾ ਸਮਾਨ ਗਿਆ ਹੋਇਆਗਾ ਸਾਰਾ ਤਫतीश ਵਿੱਚ ਨਾ ਜਾਈ ਸਰ ਇਕੱਲਾ ਸੀ ਕੋ ਫਿਲਹਾਲ ਤੋ ਜੋ ਇਹਨਾਂ ਦੱਸਿਆ ਵੀ ਉਹ ਇਕੱਲਾ ਸੀ ਇੱਥੇ ਤੋ ਇਹਨਾਂ ਦਾ ਸੋਨਾ ਚੋਰੀ ਕਰਕੇ ਚਲੇਗਾ ਠੀਕ ਹੈ ਸਰ